ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਪਹਿਲੇ ਸੂਏ ਬਹੁਤ ਹੀ ਖੂਬਸੂਰਤ ਝੋਟੀ, ਬਿਲਕੁਲ ਤਾਜ਼ੀ ਸੂਈ ਸਹੀ, ਸੂਈ ਨੂੰ ਸਿਰਫ ਐ ਮਤਲਬ ਘੰਟੇ 2 ਜਾਂ 2.5 3 ਮਸੀਂ ਹੋਏ ਹੋਣਗੇ ਤੇ ਜੇਰ ਪ੍ਰੋਪਰ ਝੋਟੀ ਦੀ ਸਾਹਮਣੇ ਉਧਰ ਸਾਈਡ ਤੇ ਪਈ ਆ, ਪੈ ਚੁੱਕੀ ਆ, ਠੀਕ ਆ। ਬਾਕੀ ਜੋ ਜਾਣਕਾਰੀ ਹੋਈ ਬਾਈ ਤੋਂ ਸਾਂਝੀ ਕਰਾਵਾਂਗੇ ਤੇ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ, ਤਾਂ ਫਿਰ ਵੀ ਜਿਹੜਾ ਭਰਾ ਖਰੀਦੂਗਾ ਕਿਸੇ ਵੀ ਢੰਗ ਤੋਂ ਕੋਲੇ ਆ ਕੇ ਤਸੱਲੀ ਕਰ ਸਕਦਾ, ਠੀਕ ਆ। ਸਿੰਗਾਂ ਸੁੰਗਾਂ ਵਾਲੇ ਪੱਖ ਤੋਂ, ਸਰੀਰ ਦੀ ਬਣਤਰ ਤੇ ਕੱਦ ਕਾਠ ਵਾਲੇ ਪੱਖ ਤੋਂ ਝੋਟੀ ਕਾਫੀ ਸੋਹਣੀ ਹੈਗੀ। ਤੇ ਬਾਕੀ ਤੁਹਾਨੂੰ ਇੱਥੋਂ ਅੱਡਰ ਦੀ ਕੁਆਲਿਟੀ ਚੈੱਕ ਕਰਾ, ਥਣਾਂ ਦਾ ਜਿਹੜਾ ਗੈਪ ਸਾਈਜ਼ ਆ ਉਹ ਬਹੁਤ ਸੋਹਣਾ ਹੈ, ਪਰ ਇੰਨਾ ਕਾ ਵੀ ਥੋੜੀ ਧੱਕ ਜ਼ਰੂਰ ਅੰਦਰ ਨੂੰ ਆ ਗਈ, ਬਾਹਲਾ ਜਿਹਾ ਆਪਾਂ ਇਹਦੇ ਪਿੱਛੇ ਉਹ ਲੇਵਾ ਨਹੀਂ ਦਿਖਾਉਂਦੀ ਹੈ ਨਾ। ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲ ਵੀ ਕੀ ਡਿਟੇਲ ਹੈਗੀ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਹੈ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਮੇਰਾ ਨਾਮ ਹਾਕਮ, ਪਿੰਡ ਫੂਲ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ। ਤੇ ਸੰਪਰਕ ਨੰਬਰ ਕਿੰਨਾ ਜੀ, ਮੋਬਾਈਲ ਨੰਬਰ ਆਪਣਾ?
97814 00631।
ਹਾਂਜੀ, ਠੀਕ ਹੈ। ਤੇ ਬਾਈ ਆਪਾਂ ਪਿਛਲੇ ਹਫ਼ਤੇ ਆਪਣੇ ਕੋਲ ਬੱਚਿਆਂ ਦੀ ਵੀਡੀਓ ਪਾਈ ਸੀਗੀ, ਉਹ ਦੋਨੋਂ ਬਹਿ ਗਈਆਂ ਸੀਗੀਆਂ।
ਹਾਂ, ਉਹ ਵਿਕ ਗਈਆਂ ਸੀ ਉਹ।
ਕਿੰਨੇ ਕੁ ਫੋਨ ਆ ਲਗਭਗ ਜੀ?
ਫੋਨ ਤਾਂ ਬਾਹਲੇ ਆਏ, ਹਜੇ ਵੀ ਆਈ ਜਾਂਦੇ।
ਬਾਹਲੇ ਆਏ ਸੀਗੇ। ਠੀਕ ਹੈ, ਠੀਕ ਆ। ਤੇ ਆਹ ਜਿਹੜੀ ਆਪਾਂ ਝੋਟੀ ਵੇਚਣੀ ਆ, ਕਿਹੜਾ ਸੂ, ਪਹਿਲੇ ਸੂਈ ਸੂਈ ਆ?
ਹਾਂ ਬਈ, ਪਹਿਲੇ ਸੂਏ ਆ, ਹਜੇ 3 ਸਾਲਾਂ ਦੀ ਹੋਈ ਨਹੀਂ।
ਦੰਦੋਂ
ਦੰਦਾਂ ਦੀ ਜਿਹੜੇ ਵਿਚਾਲੜੇ ਦੋ ਆ, ਉਹ ਨਵੇਂ ਚੱਕੇ ਆਏ ਨੇ।
ਹਾਂ ਦੋ ਦੰਦ ਹੈ ਜੀ, ਦੋ ਦੰਦ ਵੀ ਪ੍ਰੋਪਰ ਨਹੀਂ ਹੋਈ ਹੈ ਨਾ ਆਪਾਂ ਇਹਦੀ, ਹਜੇ ਖੀਰੀ ਚ ਹੀ ਬਾਹਰ ਨਿਕਲੀ ਆ ਮਤਲਬ ਕਰਮ ਵਾਲੀ।
ਹਾਂ, ਪੂਰੇ ਨਹੀਂ। ਹਾਂ ਹਾਂ,
ਤੇ ਦੰਦਾਂ ਤੋਂ ਕਰੀ ਬਾਈ ਮੂੰਹ ਤੇ ਸਿੰਗਾਂ ਸੁੰਗਾਂ ਬੰਤਰ ਦੇ, ਹਾਂ ਛੀਲ ਤੁਹਾਨੂੰ ਇੱਥੇ ਦਿਖਾ ਰਿਹਾ।
ਆ ਜਾ ਪੁੱਤ ਇੱਧਰ। ਸੀਲ ਸਾਊ ਪੂਰੀ ਹੈ।
ਪਹਿਲਾਂ ਝੋਟੀ ਜਿਵੇਂ ਸੂਈ ਸਵਾਈ ਦੇਖਿਆ ਨਾ, ਨਹੀਂ ਹੁਣ ਨੂੰ ਕਦਾੜ ਦੇਖ ਭੱਜੀ ਫਿਰਦੀ। ਬਾਕੀ ਪਸ਼ੂ ਬੈਕ ਸਾਈਡ ਤੇ ਖੜੇ, ਇਹਦੇ ਕੱਲੀ ਵਿਹੜੇ 'ਚ ਨਾਰਮਲ ਖੜੀ ਹੈਗੀ। ਤੇ ਬਾਕੀ ਢਾਂਚਾ ਮੱਝ ਦਾ ਬਹੁਤ ਸੋਹਣਾ ਨਾ ਕੱਦ ਕਾਠ ਵਾਲੇ ਪੱਖ ਤੋਂ। ਤੇ ਬਾਈ ਗੇੜਾ ਖੜਾ ਦੀ ਫਿਰ ਮੱਝ ਦਾ ਆਪਾਂ ਝੋਟੀ ਦਾ। ਤੇ ਬੱਚਾ ਚ ਕੀ ਹੈਗਾ? ਬੱਚਾ ਮਗਰ ਬੱਚਾ ਕੱਟਾ, ਵਜਨ ਬਹੁਤ ਆ ਨਾ ਕੱਟੇ ਦਾ।
ਕੱਟਾ ਹੈਗਾ, ਕੱਟਾ ਤਾਂ ਬਾਹਲਾ ਡਬਲ ਹੈ।
ਹਾਂ ਹੈ ਵੀ ਕੱਟਾ ਵਾਲਾ ਲਗਭਗ ਸਾਰਾ ਜੈਡ ਬਲੈਕ ਵਾਲਾ ਕੰਮ ਜੀ ਆ ਗਿਆ। ਤੇ ਜੇ ਕੱਟੀ ਹੁੰਦੀ ਕਰਮ ਵਾਲੀ ਬੜੀ ਚੰਗੀ ਨਿਕਲਣੀ ਸੀਗੀ।
ਹਾਂ,
ਤੇ ਇੱਥੋਂ ਤੁਹਾਨੂੰ ਸਿੰਗਾਂ ਦੀ ਕੁਆਲਿਟੀ ਇੱਥੋਂ ਕਵੈਣੀ ਸ਼ਹਿਰ ਦੀ ਥਣਾਂ ਦੀ ਬਣਤਰ ਉਹ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਸੋਹਣਾ ਸਾਈਜ਼ ਹੈਗਾ ਤੇ ਬਾਕੀ ਹਾਈਟ ਵਾਲੇ ਪੱਖ ਤੋਂ ਵੀ ਚੰਗੀ ਆ। ਮੈਂ ਲੰਬੀ ਮਾੜਾ ਕਢਾ ਦੇ ਬਈ ਕਿਹੜਾ ਇੱਕ ਸਾਨੂੰ ਬੈਕ ਸਾਈਡ ਤੋਂ ਇੱਥੋਂ ਸਰੀਰ ਦੀ ਬਣਤਰ ਝੋਟੀ ਦੀ ਬਿਲਕੁਲ ਇਹ 2 ਘੰਟੇ ਹੋ ਜਾਣੇ, ਖਾਦਾ ਪੀਤਾ ਵੀ ਕੁਛ ਨਹੀਂ ਪਤਾ, ਜਾਪੇ ਚ ਹੁੰਦਾ ਨਾ ਪਸ਼ੂ ਥੋੜਾ ਜਿਹਾ ਉਹ ਹਿਸਾਬ ਨਾਲ ਜਿਹੜਾ ਮੰਨ ਕੇ ਚੱਲੋ ਵੀ ਸਰੀਰ ਪੋਲਾ ਪੈ ਜਾਂਦਾ ਨਾ। ਤੇ ਇੰਨਾ ਕਿ ਅੱਡਰ ਦੀ ਕੁਆਲਿਟੀ ਮੂਰ ਮੂਰ ਜ਼ਰੂਰ ਹੈਗੀ, ਪਰ ਹੈ ਥਣ ਸੋਹਣੇ ਹੈਗੇ ਤੇ ਠੰਡੀ ਕੋਨੀ ਬੜੀ ਚੰਗੀ ਆ। ਤੇ ਤੋ ਤਾਂ ਤੁਹਾਨੂੰ ਦਿਖਾਤੀ ਆ, ਚੰਗੀ ਆ ਕਰਮ ਵਾਲੀ। ਬਾਕੀ ਜਿਹੜੇ ਭਰਾ ਨੇ ਪੈਸੇ ਲਾਉਣੇ ਜੇਬ ਚੋਂ, ਉਹਦਾ ਮਨ ਕੀ ਕਹਿੰਦਾ ਉਹ ਤੇ ਡਿਪੈਂਡ ਕਰਦਾ ਨਾ, ਉਹ ਤਸੱਲੀ ਉਹਨੇ ਆਪ ਕਰਨੀ ਆ। ਤੇ ਹਾਲਾਂਕਿ ਫਿਲਹਾਲ ਜਿੰਨੀ ਕੁ ਦੇਖਣੀ ਪਰਖਣੀ ਤੋਂ ਆ ਗਈ ਉਹਨੇ ਕੁ ਹਿਸਾਬ ਨਾਲ ਮਤਲਬ ਝੋਟੀ ਚੰਗੀ ਆ ਨਾ। ਤੇ ਬਾਕੀ ਖਰੀਦਣ ਵਾਲਾ ਭਰਾ ਆਪ ਸਮਝ ਲੂਗਾ। ਤੇ ਬਾਈ ਜੀ ਆਪਾਂ ਦਾ ਕੋਈ ਗੱਲ ਨਹੀਂ। ਤੇ ਜੇ ਲਗਭਗ ਐਸਟੀਮੇਟ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਪਊ ਲਗਭਗ ਐਸਟੀਮੇਟ ਜਾਂ?
ਦੁੱਧ ਯਾਰ ਇਹਦੀ ਮਾਂ ਥੱਲੇ ਤਾਂ ਬਹੁਤ ਸੀ, ਹੁਣ ਆਪਾਂ ਕੁਝ ਕਹਿ ਨਹੀਂ ਸਕਦੇ ਵੀ ਇਹ ਕਿੰਨਾ ਦੇਊਗੀ। ਉਹ ਜਿਹੜਾ ਚੱਡੇ ਤੋਂ ਤੇ ਥਣਾਂ ਤੋਂ ਲੱਗਦਾ 10 ਕੁ ਕਿਲੋ ਦੁੱਧ ਦੇ ਦੂ।
10 ਕਿਲੋ ਤਾਂ ਨਾ, 10 ਕੁ ਤਾਂ ਚਾਹੀਦਾ ਹੈ ਜਿਵੇਂ ਜਿਹੜਾ ਕੱਦ ਕਾਠ ਨਾ ਝੋਟੀ ਦਾ, ਥਣਾਂ ਦੀ ਬਣਤਰ ਹੈਗੀ।
ਹਾਂ, ਚਾਹੀਦਾ ਹੈਗਾ। ਹਾਂ, ਕੱਦ ਕਾਠ ਹੈ, ਖਾਂਦੀ ਪੀਂਦੀ ਹੈ, ਕੁਛ ਪਾ ਦੇ।
ਹਾਂ ਇਹ ਲੈ ਇੱਥੋਂ ਦੇਖੋ, ਲੈ ਇਹ ਆਹ ਲੈ ਕਰਮ ਵਾਲੀ ਨੇ ਆਪ ਹੀ ਦਿਖਾਤੇ। ਹਾਂ ਦੋ ਦੰਦ ਆ ਗਈ ਮਿੱਤਰੋ ਕਨਫਰਮ। ਤੇ ਬਾਈ ਆਪਾਂ ਰੇਟ ਵਾਲੇ ਪੱਖ ਤੋਂ ਗੱਲ ਕਰੀਏ ਤੇ ਬਾਈ ਦੇ ਰੇਟ ਵੈਸੇ ਤਾਂ ਜਾਇਜ਼ ਹੀ ਹੁੰਦੇ ਹੈਗੇ। ਕਿੰਨਾ ਕੁ ਰੇਟ ਕਰਾਂਗੇ ਅੱਜ ਆਪਾਂ?
1,11,000।
ਵੀ ਛੋਟ ਜਿਹਾ ਮਾਨਤਨ ਵਧੀਆ ਹੋ ਜਾਊਗਾ।
ਮਾਨਤਾਨ ਕਰ ਦਿਆਂਗੇ। ਹਾਂ।
ਫਿਲਹਾਲ 1,11,000 ਬਾਈ ਨੇ ਡਿਮਾਂਡ ਕੀਤੀ ਹੈ, ਕੋਈ ਸਵਾ ਨਹੀਂ ਮੰਗਿਆ, ਕੋਈ ਡੇਢ ਨਹੀਂ ਮੰਗਿਆ ਹਨਾ। ਤੇ ਬਾਕੀ 1.11 ਦੇ ਵਿੱਚੋਂ ਪੂਰਾ ਨਹੀਂ ਸੁੱਤਣਾ, ਇਹਦੇ ਵਿੱਚੋਂ ਮਾਨਤਾਨ ਤੁਹਾਡਾ ਵਧੀਆ ਹੋ ਜਾਊਗਾ। ਤੁਸੀਂ ਸੰਪਰਕ ਜ਼ਰੂਰ ਕਰੋ ਬਾਈ ਨਾਲ, ਬਾਈ ਦੀ ਡੀਲ ਬਿਲਕੁਲ ਵਧੀਆ ਹੁੰਦੀ। ਅੱਗੇ ਵੀ ਬਾਈ ਨੇ ਆਪਾਂ ਤੋਂ ਲਗਭਗ 3-4 ਕੇ ਵੀਡੀਓ ਪਵਾਈਆਂ ਨੇ, ਤਕਰੀਬਨ ਸਾਰੇ ਪਸ਼ੂ ਜਿਹੜੇ ਨਾਲ ਦੀ ਨਾਲ ਉਹ ਸੇਲ ਹੋਈ ਜਾਂਦੇ ਹੁੰਦੇ ਹੈਗੇ ਨਾ। ਤੇ ਤੁਹਾਨੂੰ ਦੁਬਾਰਾ ਘਰੇ ਫੇਰ ਤੋਰ ਕੇ ਦਿਖਾ ਦਿੰਦੇ ਆਪਾਂ ਝੋਟੀ, ਤੇ ਚੰਗੀ ਕੁਆਲਿਟੀ ਦੀ ਆ। ਪਿੰਡ ਬਾਈ ਦਾ ਗਿਆ ਫੂਲ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਕਚਹਿਰੀਆਂ ਦੇ ਕੋਲ ਬਾਈ ਦਾ ਘਰ, ਨਾਮ ਬਾਈ ਦਾ ਹਾਕਮ ਆ ਗਿਆ। ਤੇ ਬਾਈ ਇੱਕ ਵਾਰੀ ਸੰਪਰਕ ਨੰਬਰ ਦੁਬਾਰਾ ਬੋਲੋ, ਮੋਬਾਈਲ ਨੰਬਰ ਕਿੰਨਾ ਆਪਣਾ?
97814 00631।
ਹਾਂਜੀ। ਠੀਕ ਆ, ਇਹ ਬਾਈ ਦਾ ਸੰਪਰਕ ਨੰਬਰ ਹੈ। ਸੋ ਪਹਿਲਾ ਸੂਆ ਝੋਟੀ ਤਾਜੀ ਸੂਈ ਸੇ ਤੇ ਮਗਰ ਤੁਹਾਨੂੰ ਬੱਚੇ ਚੈੱਕ ਦੁਬਾਰਾ ਫੇਰ ਨਿਗਾਹ ਮਰਾ ਦੇਣਾਗਾ।
ਉਹ ਕਿੱਧਰ ਲੰਘਦਾ?
ਹਾਂ।
ਉਹ ਬਾੜੀ ਜੀ ਚ ਲੰਘ।
ਹਾਂ, ਠੀਕ ਹੈ। ਸੋ ਜਿਹੜੇ ਭਰਾ ਨੂੰ ਪਸੰਦ ਆਊ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।